ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਸ਼ਾਇਦ ਹੀ ਕੋਈ ਐਸਾ ਘਰ ਹੋਵੇ ਜਿੱਥੇ ਟੈਨਸ਼ਨ, ਡਿਪਰੈਸ਼ਨ, ਐਂਜ਼ਾਇਟੀ ਜਾਂ ਹੋਰ ਇਹੋ ਜਿਹੀਆਂ ਬਹੁਤ ਸਾਰੀਆਂ ਬਿਮਾਰੀਆਂ ਜੋ ਸਾਡੇ ਦਿਮਾਗ ਤੋਂ ਰਿਲੇਟਡ ਹੈਗੀਆਂ, ਅਸੀਂ ਪੁਰਾਣੀਆਂ ਗੱਲਾਂ ਨੂੰ ਜਪਦੇ ਰਹਿੰਦੇ, ਜਪ ਜਪ ਕੇ ਉਹਨੂੰ ਸਿੱਧ ਕਰ ਲੈਂਦੇ ਹਾਂ, ਫਿਰ ਜ਼ਿੰਦਗੀ ਵਿੱਚ ਅਸੀਂ ਖੁਆਰ ਹੁੰਦੇ ਹਾਂ, ਪਰੇਸ਼ਾਨ ਹੁੰਦੇ ਹਾਂ, ਦੁੱਖ ਹੁੰਦਾ ਸਾਨੂੰ। ਅੱਜ ਮੈਂ ਵੀਡੀਓ ਲੈ ਕੇ ਆਇਆ ਵਾਂ ਤੁਹਾਡੇ ਵਾਸਤੇ ਕਿ ਤੁਹਾਡੀ ਹਰ ਪਰੇਸ਼ਾਨੀ ਦੂਰ ਕਰੇਗਾ ਔਰ ਤੁਸੀਂ ਆਪਣੀ ਦਿਮਾਗ ਦੇ ਵਿੱਚੋਂ ਪੁਰਾਣੀਆਂ ਗੱਲਾਂ ਕਿੱਦਾਂ ਕੱਢ ਸਕਦੇ ਹੋ, ਉਹਦਾ ਪੂਰੇ ਦਾ ਪੂਰਾ ਨੁਕਤਾ ਜਾਂ ਉਪਾਅ ਦੱਸ ਰਿਹਾ ਵਾਂ। ਸ਼ਾਇਦ ਮੀਡੀਆ ਤੇ ਪਹਿਲੀ ਵਾਰੀ ਆਇਆ ਵਾ। ਸਾਧ ਸੰਗਤ ਜੀ, ਮੈਂ ਪੂਰੀ ਜ਼ਿੰਮੇਵਾਰੀ ਲਈ ਹੈ ਕਿ ਆਪਣੀ ਪੂਰੀ ਸੰਗਤ ਦੀ ਕਿਤੇ ਨਾ ਕਿਤੇ ਹੈਲਪ ਕਰਕੇ, ਇਹਨਾਂ ਦਾ ਸਾਥ ਦੇ ਕੇ ਇਹਨਾਂ ਦਾ ਦੁੱਖ ਦਰਦ ਦੂਰ ਕਰਾਂ। ਵੀਡੀਓ ਦੇਖੋ ਔਰ ਲਾਭ ਉਠਾਓ। ਔਰ ਇੱਕ ਗੱਲ ਦੱਸਾਂ ਤੁਹਾਨੂੰ, ਕਿਸੇ ਦੱਸਣੀ ਨਹੀਂ ਕਿਸੇ ਨੇ, ਅੱਜ ਮੈਂ ਦੱਸ ਰਿਹਾ। ਸੱਚਖੰਡ ਦਾ ਰਸਤਾ ਅੰਮ੍ਰਿਤ ਵੇਲੇ ਦੇ ਵਿੱਚੋਂ ਹੋ ਕੇ ਜਾਂਦਾ ਹੈ। ਭੈਣਾਂ ਭਰਾਵਾਂ ਦੇ ਇੰਨੇ ਫੋਨ ਆ ਰਹੇ ਆ ਔਰ ਮੈਂ ਤਕਰੀਬਨ ਹਰ ਰੋਜ਼ ਤੁਹਾਨੂੰ ਉਹੀ ਉਪਾਅ ਦੇ ਰਿਹਾ ਵਾਂ ਜੋ ਕਿ ਸਾਡੇ ਭੈਣ ਭਰਾਵਾਂ ਦੇ ਕੰਮ ਆਵੇ। ਹੁਣ ਦੋ ਦਿਨ ਤੋਂ ਇਹੋ ਜਿਹੇ ਫੋਨ ਆਏ ਆ ਕਿ ਜਦੋਂ ਵੀ ਉਹਨਾਂ ਨੂੰ ਕਹੋ ਨਾ ਕਿ ਆਪਣਾ ਦਿਮਾਗ ਖਾਲੀ ਕਰੋ, ਪਰੇਸ਼ਾਨੀਆਂ ਦੂਰ ਹੋ ਜਾਣਗੀਆਂ, ਕਿ ਅਸੀਂ ਕਿੱਦਾਂ ਕਰੀਏ, ਕੁਛ ਨਹੀਂ ਸੁਝਦਾ ਪਿਆ, ਸਾਡੇ ਨਾਲ ਇੰਨੀਆਂ ਪਰੇਸ਼ਾਨ ਹੋ ਚੁੱਕੇ ਆ, ਸਾਡੇ ਬੱਚੇ ਇੱਦਾਂ ਪਰੇਸ਼ਾਨ ਕਰ ਰਹੇ, ਸਾਡੇ ਘਰ ਵਾਲੇ ਇੰਨਾ ਪਰੇਸ਼ਾਨ ਕਰ ਰਹੇ, ਮਤਲਬ ਹਰ ਜਗ੍ਹਾ ਕਿਤੇ ਨਾ ਕਿਤੇ ਪਰੇਸ਼ਾਨੀਆਂ ਚੱਲ ਰਹੀਆਂ। ਤੇ ਉਹਦਾ ਮੈਂ ਅੱਜ ਇੱਕ ਛੋਟਾ ਜਿਹਾ ਉਪਾਅ ਤੁਹਾਨੂੰ ਦੇਣ ਲੱਗਾ ਵਾਂ। ਇਹ ਵੈਦਿਕ ਉਪਾਅ ਹੈਗਾ ਔਰ ਇੰਨਾ ਕਾਰਗਰ ਹੈਗਾ ਵਾ ਕਿ ਤੁਸੀਂ ਆਪਣੀ ਜਿਹੜੀ ਸੋਚ ਹੈਗੀ ਇਸ ਤੋਂ ਬਚੋਗੇ, ਬਿਮਾਰੀਆਂ ਤੋਂ ਬਚੋਗੇ। ਤੁਸੀਂ ਆਪਣੇ ਘਰ-ਬਾਰ ਬਾਰੇ ਜਾਂ ਆਪਣੇ ਫਿਊਚਰ ਬਾਰੇ ਜਾਂ ਭਵਿੱਖ ਬਾਰੇ ਬਿਲਕੁਲ ਨਹੀਂ ਸੋਚ ਪਾ ਰਹੇ। ਕਿਉਂ? ਕਿਉਂਕਿ ਤੁਹਾਡੇ ਉੱਤੇ ਦਿਮਾਗ ਦੇ ਉੱਤੇ ਇੰਨਾ ਬੋਝ ਹੈਗਾ। ਹੁਣ ਜ਼ਿਆਦਾਤਰ ਕੁਝ ਲੋਕਾਂ ਨੇ ਇਹ ਵੀ ਦੱਸਿਆ ਕਿ ਉਹ ਡਿਪਰੈਸ਼ਨ ਵਿੱਚ ਚਲੇ ਗਏ ਆ ਔਰ ਅੱਜ ਉਹਨਾਂ ਦਾ ਇਹ ਹਾਲ ਹੈ ਕਿ ਨਾ ਤੇ ਉਹ ਅੰਮ੍ਰਿਤ ਵੇਲਾ ਉੱਠ ਕੇ ਸੰਭਾਲ ਰਹੇ ਆ। ਕਹਿੰਦੇ ਸਾਡੀ ਜਾਗ ਅੱਠ ਵਜੇ ਖੁੱਲ੍ਹਦੀ ਹੈ, ਫਿਰ ਜਿਸਮ ਬਹੁਤ ਦਰਦ ਹੁੰਦਾ ਰਹਿੰਦਾ, ਅਸੀਂ ਪਾਠ ਵੀ ਨਹੀਂ ਕਰ ਪਾ ਰਹੇ। ਸਾਡੇ ਕੋਲ ਟਾਈਮ ਜਿਹਾ ਲਿਮਟਿਡ ਹੈਗਾ, ਸਾਡੇ ਕੋਲ ਇੰਨਾ ਲੰਬਾ ਟਾਈਮ ਨਹੀਂ ਹੈ ਕਿ ਅਸੀਂ ਅੱਜ ਦਸ ਹਜ਼ਾਰ ਸਾਲ ਜਾਂ ਪੰਜ ਹਜ਼ਾਰ ਸਾਲ ਦਾ ਸਤਯੁਗ ਦੇ ਵਿੱਚ ਜਾਂ ਤ੍ਰੇਤਾ ਯੁੱਗ ਦੇ ਲੋਕੀ ਜੀਂਦੇ ਸੀ। ਸਾਡੇ ਕੋਲ ਇੱਕੋ ਹੀ ਟਾਈਮ ਹੈਗਾ, ਉਹ ਵੀ ਪੰਜਾਹ ਤੋਂ ਸੱਠ ਸਾਲ ਤੱਕ। ਇਹ ਸਾਇੰਸ ਕਹਿੰਦੀ ਹੈ। ਜਿਹਨੂੰ ਰੱਬ ਨੇ ਬੋਨਸ ਦੇ ਦਿੱਤਾ, ਉਹ ਅੱਸੀ, ਨੱਬੇ, ਸੌ ਸਾਲ ਤੱਕ ਵੀ ਜੀਂਦੇ ਆ। ਤੇ ਅਸੀਂ ਇਸੇ ਟਾਈਮ ਦੇ ਵਿੱਚ ਹੀ ਸੱਚਖੰਡ ਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਕੋਸ਼ਿਸ਼ਾਂ ਸਫਲ ਹੁੰਦੀਆਂ, ਵਾਅਦੇ ਟੁੱਟ ਜਾਂਦੇ ਆ।
ਅੱਜ ਮੈਂ ਤੁਹਾਨੂੰ ਇੱਕ ਐਸਾ ਨੁਸਖਾ ਦੇਣ ਲੱਗਾ ਵਾਂ ਕਿ ਜੋ ਤੁਸੀਂ ਸੋਚਿਆ ਵੀ ਨਹੀਂ ਹੋਏਗਾ। ਇਹ ਸਾਡੇ ਸ਼ਾਸਤਰਾਂ ਦੇ ਵਿੱਚ ਹੈਗਾ, ਇਹ ਬਹੁਤ ਪੁਰਾਣਾ ਨੁਸਖਾ ਹੈਗਾ ਕਿ ਪਹਿਲਾਂ ਬਹੁਤ ਸਾਰੇ ਲੋਕ ਇਹ ਕਰ ਚੁੱਕੇ ਆ। ਅੱਜ ਵੀ ਜਿਹੜੇ ਵੱਡੇ ਸਾਧੂ ਸੰਨਿਆਸੀ ਹੈਗੇ, ਉਹ ਇਹ ਅੱਜ ਵੀ ਆਪਣਾ ਨੁਸਖਾ ਅਪਣਾ ਕੇ ਆਪਣੇ ਦਿਮਾਗ ਦੇ ਵਿੱਚੋਂ ਜੋ ਬੇਕਾਰ ਦੀਆਂ ਗੱਲਾਂ ਉਹਨੂੰ ਬਾਹਰ ਕੱਢਦੇ ਹੈਗੇ ਆ। ਆਓ ਅਸੀਂ ਨੁਸਖਾ ਸ਼ੁਰੂ ਕਰਦੇ ਹਾਂ। ਉਹਦੇ ਵਾਸਤੇ ਸਾਨੂੰ ਕੁਝ ਸਮਾਨ ਦੀ ਲੋੜ ਹੈਗੀ, ਜਿੱਦਾਂ ਇੱਕ ਤੁਹਾਨੂੰ ਤਿਰਮਚੀ ਲੈਣੀ ਆ, ਜਾਂ ਤੁਸੀਂ ਪਰਾਤ ਲੈ ਲਓ, ਜਾਂ ਤਸਲਾ ਲੈ ਲਓ, ਜਾਂ ਜਿਹੜੇ ਮਕਾਨ ਬਣਾਉਣ 'ਚ ਕੰਮ ਹੁੰਦਾ ਨਾ ਤਸਲਾ, ਤੁਸੀਂ ਉਹ ਲੈ ਸਕਦੇ ਹੋ। ਇੱਕ ਮੋਮਬੱਤੀ ਚਾਹੀਦੀ ਹੋਏਗੀ, ਇੱਕ ਮਾਚਿਸ, ਇੱਕ ਮੋਮਬੱਤੀ ਦਾ ਸਟੈਂਡ ਔਰ ਇੱਕ ਪਾਣੀ ਦੀ ਬੋਤਲ, ਪਾਣੀ ਦੀ ਬੋਤਲ ਜਾਂ ਪਾਣੀ ਦਾ ਗਲਾਸ ਲੈ ਲਓ। ਬਸ ਇੰਨਾ ਕੁ ਸਮਾਨ ਚਾਹੀਦਾ। ਇੱਕ ਕਾਲਾ ਪੈਨ ਔਰ ਇੱਕ ਪੇਪਰ। ਇਹ ਵਨ ਫੋਰ ਦਾ ਪੇਪਰ ਲਿਆ ਵਾ। ਅਗਰ ਤੁਹਾਡੀ ਪਰੇਸ਼ਾਨੀਆਂ ਘੱਟ ਆ ਤਾਂ ਇਹਨੂੰ ਅੱਧਾ ਵੀ ਇਸਤੇਮਾਲ ਕਰ ਸਕਦੇ ਹੋ। ਇੱਕ ਪੈਨ ਕਾਲੇ ਵਾਲਾ, ਜਿਹਦਾ ਰਿਫਿਲ ਕਾਲਾ ਹੋਵੇ। ਹੁਣ ਤੁਸੀਂ ਕਰਨਾ ਕੀ ਆ, ਆਰਾਮ ਨਾਲ ਬੈਠ ਕੇ ਤੁਸੀਂ ਇਹਦੇ ਉੱਤੇ ਜੋ ਤੁਹਾਡੀ ਪਰੇਸ਼ਾਨੀਆਂ ਆ, ਜਿਨ੍ਹਾਂ ਨੇ ਤੁਹਾਨੂੰ ਪਰੇਸ਼ਾਨ ਕਰਦੇ ਪਏ ਆ, ਜਾਂ ਕੋਈ ਬੰਦੇ ਪਰੇਸ਼ਾਨ ਕਰਦੇ ਆ, ਜੇ ਤੁਹਾਡੇ ਕੋਲ ਰਿਸ਼ਤੇਦਾਰ ਪਰੇਸ਼ਾਨ ਕਰਦੇ ਆ, ਕਰਜ਼ਾ ਹੈਗਾ ਤੇ ਕਰਜ਼ ਵਾਲੇ ਪਰੇਸ਼ਾਨ ਕਰ ਰਹੇ ਆ, ਜਿਹੜੇ ਰਾਤ ਰਾਤ ਸੌ ਨਹੀਂ ਸਕਦੇ, ਤੁਹਾਡੇ ਕਰਜ਼ ਬਹੁਤ ਜ਼ਿਆਦਾ ਹੋ ਗਿਆ, ਕਰਜ਼ ਵੀ ਤੁਹਾਨੂੰ ਪਰੇਸ਼ਾਨ ਕਰ ਰਿਹਾ, ਮਤਲਬ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਪਰੇਸ਼ਾਨੀ ਹੈਗੀ ਆ, ਉਹ ਸਾਰੀ ਇੱਕ ਇੱਕ ਕਰਕੇ ਇੱਥੇ ਲਿਖੋ। ਲਿਖਣ ਤੋਂ ਬਾਅਦ ਇਹਨੂੰ ਤੁਸੀਂ ਫੋਲਡ ਕਰਕੇ ਇੱਦਾਂ ਰਾਤ ਨੂੰ ਆਪਣੇ ਤਕੀਏ ਦੇ ਥੱਲੇ ਰੱਖ ਲਓ ਔਰ ਸੌਣ ਤੋਂ ਪਹਿਲਾਂ ਜੋ ਜੋ ਤੁਸੀਂ ਇਹਦੇ 'ਚ ਲਿਖਿਆ, ਇਹਨੂੰ ਇੱਕ ਵਾਰੀ ਆਪਣੀ ਅੱਖਾਂ ਨਾਲ ਦੇਖਣ ਦੀ ਕੋਸ਼ਿਸ਼ ਕਰੋ ਕਿ ਜਿਹੜੇ ਤੁਹਾਡੇ ਬੰਦੇ ਸੀ ਤੁਹਾਨੂੰ ਕਿੱਦਾਂ ਉਹਨੇ ਪਰੇਸ਼ਾਨ ਕਿਸ ਤਰ੍ਹਾਂ ਕਿੱਦਾਂ ਕਿੱਦਾਂ, ਉਹ ਜਿੰਨੀ ਵੀ ਹੋ ਸਕੇ ਸਟੋਰੀ ਆਪਣੇ ਦਿਮਾਗ 'ਚ ਲਿਆਓ। ਫਿਰ ਇਹਨੂੰ ਸਿਰਹਾਣੇ ਥੱਲੇ ਰੱਖ ਕੇ ਸੌਂ ਜਾਓ। ਸਵੇਰੇ ਉੱਠ ਕੇ ਤੁਸੀਂ ਆਪਣਾ ਇਸ਼ਨਾਨ ਕਰ ਲਿਆ, ਕੱਪੜੇ ਬਦਲ ਕੇ ਸਾਫ ਸੁਥਰੇ ਸਭ ਕੁਝ ਕਰਕੇ ਬੈਠ ਜਾਓ। ਉਸ ਤੋਂ ਬਾਅਦ ਇਹਨੂੰ ਕਾਗਜ਼ ਨੂੰ ਆਪਣੇ ਅੱਗੇ ਰੱਖ ਲਓ ਐਂ ਕਰਕੇ ਔਰ ਅੱਖਾਂ ਬੰਦ ਕਰਕੇ ਬਹਿ ਜਾਓ। ਇੱਦਾਂ ਥੱਲੇ ਉੱਪਰ ਇੱਥੇ ਰੱਖ ਲਓ। ਅੱਖਾਂ ਬੰਦ ਕਰਕੇ ਜੋ ਜੋ ਤੁਸੀਂ ਇਹਦੇ ਲਿਖਿਆ ਉਹ ਸਾਰੇ ਆਪਣੇ ਦਿਮਾਗ ਦੇ ਵਿੱਚ ਉਹਨੂੰ ਲਿਆਓ। ਆਪਣੇ ਦੀ ਜਿੱਦਾਂ ਫਿਲਮ ਚੱਲਦੀ ਹੈ ਨਾ, ਇਸ ਤਰ੍ਹਾਂ ਲਿਆਓ ਆਪਣੇ ਦਿਮਾਗ 'ਚ ਨੂੰ, ਸੋਚੋ, ਸਾਰੀ ਚੀਜ਼ਾਂ ਆਪਣੀ ਅੱਖਾਂ ਸਾਹਮਣੇ ਲੈ ਕੇ ਆਓ ਔਰ ਇਸ ਤਰ੍ਹਾਂ ਰੱਖ ਕੇ ਬਹਿ ਜਾਓ। ਜਿੰਨਾ ਵੀ ਟਾਈਮ ਲੱਗੇ, ਦਸ ਮਿੰਟ, ਪੰਦਰਾਂ ਮਿੰਟ, ਅੱਧਾ ਘੰਟਾ, ਘੰਟਾ, ਤੁਸੀਂ ਇਹ ਸਾਰੀ ਚੀਜ਼ ਇੱਕ ਵਾਰੀ ਉਹਨਾਂ ਦਿਮਾਗ 'ਚ ਲੈਣੀ, ਸਾਰਾ ਰੱਖ ਕੇ ਬਹਿ ਜਾਓ।
ਜਿੰਨਾ ਵੀ ਟਾਈਮ ਲੱਗੇ, ਦਸ ਮਿੰਟ, ਪੰਦਰਾਂ ਮਿੰਟ, ਅੱਧਾ ਘੰਟਾ, ਘੰਟਾ, ਤੁਸੀਂ ਇਹ ਸਾਰੀ ਚੀਜ਼ ਇੱਕ ਵਾਰੀ ਉਹਨਾਂ ਦਿਮਾਗ 'ਚ ਲੈਣੀ ਸਾਰੀ, ਹੁਣ ਪੂਰੇ ਦੇ ਪੂਰਾ ਦੇਖਣਾ ਹੈਗਾ। ਇੱਕ ਵਾਰੀ ਦੇਖਣ ਤੋਂ ਬਾਅਦ ਫਿਰ ਇਹ ਪੇਪਰ ਹੱਥ ਲੈ ਲੈਣਾ ਹੈ। ਇਹ ਤੁਹਾਨੂੰ ਮੈਂ ਪ੍ਰੈਕਟੀਕਲ ਕਰਕੇ ਦਿਖਾ ਰਿਹਾ ਕਿ ਕੋਈ ਚੂਕ ਨਾ ਹੋਵੇ। ਮੋਮਬੱਤੀ ਜਲਾ ਲੀਜੀਏ। ਉਸ ਤੋਂ ਬਾਅਦ ਤੁਸੀਂ ਇੱਕ ਵਾਰੀ ਸਾਰਾ ਪੜ੍ਹੋ। ਪੜ੍ਹ ਕੇ ਇਹਨੂੰ ਫੋਲਡ ਕਰੋ। ਇੱਕ ਫੋਲਡ ਹੋਰ ਕਰ ਲਓ। ਇਹਨੂੰ ਜਲਾ ਦਿਓ। ਮੈਂ ਕਿਹਾ ਵਾ, ਮੇਰੀ ਸਾਰੀ ਪਰੇਸ਼ਾਨੀਓਂ ਜਾਓ, ਸੜ ਕੇ ਸੁਆਹ ਹੋ ਜਾਓ, ਮੇਰੇ ਦਿਮਾਗ ਨੂੰ ਬਿਲਕੁਲ ਖਾਲੀ ਕਰ ਦਿਓ। ਮੇਰੇ ਕੋਲ ਜੋ ਵੀ ਦਿਮਾਗ ਦੇ ਵਿੱਚ ਭਰਿਆ ਹੋਇਆ ਸਭ ਸੜ ਗਿਆ, ਮੈਂ ਬਿਲਕੁਲ ਨਵਾਂ ਨਰੋਇਆ ਹੋ ਗਿਆ ਜਾਂ ਮੈਂ ਹੋ ਗਈ। ਮੈਂ ਆਪਣੀਆਂ ਸਾਰੀਆਂ ਪਰੇਸ਼ਾਨੀਆਂ, ਦੁੱਖ, ਦਰਦ ਜੋ ਦਿਮਾਗ ਵਿੱਚ ਭਰੇ ਹੋਏ ਸੀ, ਮੈਂ ਸਭ ਜਲਾਤੇ। ਮੇਰੀ ਡਿਪਰੈਸ਼ਨ ਤੇ ਮੈਨੂੰ ਜੋ ਜੋ ਮੈਨੂੰ ਜੋ ਡਰ ਲੱਗਦਾ ਸੀਗਾ ਜਾਂ ਮੈਨੂੰ ਲੋਕੀ ਡਰਾਉਂਦੇ ਸੀਗੇ, ਮੈਂ ਉਹਦਾ ਸਰ ਡਰ ਅੱਜ ਜਲਾ ਦਿੱਤਾ। ਫਿਰ ਆਪਣੇ ਇਸ਼ਟ ਨੂੰ ਯਾਦ ਕਰੋ, ਜਿਹਨੂੰ ਵੀ ਉਦੋਂ ਆਪਣੇ ਦਿਲੋਂ ਅਰਦਾਸ ਕਰੋ। ਅਰਦਾਸ ਕਰਨੀ ਹੈ, ਆਪਣੇ ਬੈਠ ਜਾਓ, ਜੋ ਅੰਦਰੋਂ ਨਿਕਲਦੀ ਅਰਦਾਸ ਕਰੋ। ਉਸ ਤੋਂ ਬਾਅਦ ਫਿਰ ਅੱਖਾਂ ਬੰਦ ਕਰਕੇ ਫਿਰ ਬਹਿ ਜਾਓ। ਇੱਦਾਂ ਬਹਿ ਜਾਓ ਬੇਸ਼ੱਕ, ਚਾਹੇ ਇੱਦਾਂ ਬਹਿ ਜਾਓ, ਉਹ ਤੁਹਾਡੇ ਉੱਤੇ ਆ। ਬੈਠ ਕੇ ਜੋ ਜੋ ਤੁਸੀਂ ਲਿਖਿਆ ਕੀਤਾ ਸੀ ਨਾ, ਉਹ ਸਭ ਦੁਬਾਰਾ ਯਾਦ ਕਰੋ। ਬਹੁਤ ਸਾਰੀ ਯਾਦਾਂ ਤੁਹਾਡੀਆਂ ਗਾਇਬ ਹੋ ਜਾਣਗੀਆਂ। ਫਿਰ ਕੀ ਕਰਨਾ? ਜਿੰਨੀਆਂ ਵੀ ਯਾਦਾਂ ਆ ਰਹੀਆਂ, ਉਹਨੂੰ ਆ ਲੈਣ ਦਿਓ।
ਇਹਦਾ ਜਿੰਨਾ ਵੀ ਟਾਈਮ ਲੱਗੇ ਬੈਠੋ। ਬੈਠਣ ਤੋਂ ਬਾਅਦ ਫਿਰ ਉਹ ਪੂਰੀਆਂ ਯਾਦਾਂ ਨੂੰ ਇੱਕ ਟੀਵੀ ਦੇ ਵਿੱਚ ਲੈ ਆਓ। ਜਾਣੀ ਕਿ ਤੁਸੀਂ ਜਿਹੜੀ ਜਿਹੜੀ ਯਾਦਾਂ ਚੱਲ ਰਹੀਆਂ, ਤੁਹਾਡੇ ਦਿਮਾਗ 'ਚ ਵੀਡੀਓ ਚੱਲ ਰਹੇ, ਉਹ ਇੱਕ ਟੀਵੀ ਦੇ ਵਿੱਚ ਲੈ ਆਓ, ਕਿਉਂਕਿ ਟੀਵੀ ਦੇ ਵਿੱਚ ਤੁਸੀਂ ਸਾਰੇ ਅੱਛੀ ਪ੍ਰੋਗਰਾਮ ਦੇਖ ਰਹੇ ਹੋ। ਉਹਨੂੰ ਕਰੀ ਜਾਓ, ਦੇਖੀ ਜਾਓ, ਦੇਖੀ ਜਾਓ। ਜਦੋਂ ਤੁਹਾਨੂੰ ਪਤਾ ਲੱਗੇਗਾ ਮੈਂ ਪੂਰੇ ਦੇਖ ਲਿਆ, ਫਿਰ ਟੀਵੀ ਨੂੰ ਮਹਿਸੂਸ ਕਰੋ ਕਿ ਛੋਟਾ ਹੋ ਰਿਹਾ, ਛੋਟਾ ਹੋ ਰਿਹਾ, ਛੋਟਾ ਹੋ ਰਿਹਾ, ਛੋਟਾ ਹੋ ਰਿਹਾ, ਛੋਟਾ ਛੋਟਾ ਜਿਹਾ ਛੋਟਾ ਹੋਏ, ਐ ਕਰਕੇ ਉਹਨੂੰ ਬਸ। ਜੋ ਤੁਸੀਂ ਟੀਵੀ ਆਪਣੇ ਇਮੇਜੀਨੇਸ਼ਨ ਦੇ ਜਾਂ ਆਪਣੇ ਦਿਮਾਗ 'ਚ ਬਣਾਇਆ ਸੀ, ਜਿਹਦੇ ਵਿੱਚ ਸਾਰੀ ਯਾਦਾਂ ਆ ਰਹੀਆਂ ਸੀ, ਉਹਨੂੰ ਤੋੜ ਦਿੱਤਾ ਤੁਸੀਂ, ਹੱਥ ਝਾੜ ਦਿੱਤਾ, ਛੁੱਟੀ। ਫਿਰ ਪਾਣੀ ਦਾ ਗਿਲਾਸ ਲਓ ਜਾਂ ਬੋਤਲ ਲਓ, ਦੋ ਘੁੱਟ, ਤਿੰਨ ਘੁੱਟ, ਪੰਜ ਘੁੱਟ, ਜਿੰਨੇ ਭਰਨੇ ਭਰੋ ਔਰ ਉਸ ਟਾਈਮ ਯਾਦ ਕਰੋ, ਤੁਹਾਨੂੰ ਪੁਰਾਣੀਆਂ ਯਾਦਾਂ ਬਹੁਤ ਘੱਟ ਜਾਣਗੀਆਂ। ਤੇ ਚੌਵੀ ਘੰਟੇ ਬਾਅਦ ਤੁਸੀਂ ਇਹਨਾਂ ਚੀਜ਼ਾਂ ਨੂੰ ਕੋਸ਼ਿਸ਼ ਵੀ ਕਰੋਗੇ ਨਾ, ਤੇ ਤੁਹਾਨੂੰ ਬਹੁਤ ਘੱਟ ਚੀਜ਼ਾਂ ਯਾਦ ਹੋਣਗੀਆਂ, ਬਾਕੀ ਤਕਰੀਬਨ ਖਤਮ ਹੋ ਜਾਣਗੀਆਂ। ਇਹ ਅਜਮਾਈ ਹੋਏ ਨੁਸਖਾ ਹੈਗਾ ਔਰ ਸ਼ਾਇਦ ਮੈਂ ਇਸੇ ਨਾਲ ਹੀ ਆਪਣਾ ਦਿਮਾਗ ਮੇਰਾ ਟਿਊਨਡ ਹੈਗਾ। ਪੰਦਰਾਂ ਮਿੰਟ ਤੋਂ ਜ਼ਿਆਦਾ ਮੇਰੇ ਦਿਮਾਗ ਦੇ ਕੋਈ ਗੱਲ ਨਹੀਂ ਰਹਿੰਦੀ। ਇੱਥੋਂ ਤੱਕ ਕਿ ਮਿਸਿਸ ਦੀ ਡੈਥ ਹੋਈ ਹੈ, ਜਦੋਂ ਅੰਦਰ ਦੇਖਿਆ ਨਾ ਉਹਦੀ ਡੈਥ ਹੋ ਗਈ ਆ, ਤੇ ਡੈਡ ਬਾਡੀ ਦੇਖੀ ਆ ਤੇ ਸ਼ੌਕ ਲੱਗਾ, ਪ੍ਰਸ਼ਾਨੀ ਹੋਈ। ਮੇਰੀ ਨੂੰਹ ਆ ਗਈ, ਉਹਦੀ ਹੋਰ ਰਿਸ਼ਤੇਦਾਰ ਆ ਗਏ, ਹਸਪੀਟਲ ਲੈ ਗਏ। ਅੱਧੇ ਘੰਟੇ ਦੇ ਏੜ ਗੇੜ ਦੇ ਵਿੱਚ ਉਸ ਤੋਂ ਬਾਅਦ ਮੇਰੇ ਸਭ ਕੁਝ ਦਿਮਾਗ ਚੋਂ ਨਿਕਲ ਗਿਆ। ਦੁੱਖ ਤਕਲੀਫ ਜੋ ਸੀ ਸਾਰੀ ਦਿਮਾਗ ਚੋਂ ਬਾਹਰ ਹੋ ਗਈ। ਫਿਰ ਜੋ ਵੀ ਉਹਨਾਂ ਦਾ ਸੀਗਾ, ਜਾਂ ਫਿਰ ਜਦੋਂ ਉਹਨਾਂ ਨੂੰ ਸੰਸਕਾਰ ਕੀਤਾ ਗਿਆ, ਉਸ ਟਾਈਮ ਹੀ ਇੱਕ ਥੋੜ੍ਹਾ ਜਿਹਾ ਮਹਿਸੂਸ ਹੋਇਆ ਕਿ ਇੰਨੇ ਸਾਲ ਇਕੱਠੇ ਰਹੇ ਸੀਗੇ, ਇੱਕ ਬੜਾ ਦਿਲ ਨੂੰ ਇੱਕ ਚੋਟ ਹੋਈ, ਪਰ ਉਹੀ ਅੱਧੇ ਪੌਣੇ ਘੰਟੇ ਬਾਅਦ ਉਹ ਬਿਲਕੁਲ ਉਹ ਸ਼ਾਂਤ ਹੋ ਗਈ। ਅਸਲ ਵਿੱਚ ਕੀ ਹੈ ਕਿ ਅਸੀਂ ਜਿੰਨਾ ਯਾਦ ਕਰਾਂਗੇ ਨਾ, ਓਨਾ ਅਸੀਂ ਪਰੇਸ਼ਾਨ ਹੋਵਾਂਗੇ, ਸਾਡੀ ਬਾਡੀ 'ਤੇ ਅਸਰ ਹੋਏਗਾ। ਔਰ ਜਿੰਨੇ ਡਿਪਰੈਸ਼ਨ ਜਾਂਦਾ, ਉਹਦੇ ਜਿਸਮ ਦੇ ਵਿੱਚ ਵੀ ਦੇਖ ਲਓ ਕਿੰਨੀਆਂ ਬਿਮਾਰੀਆਂ ਆ ਜਾਂਦੀਆਂ। ਔਰ ਇਹ ਜਿਹੜਾ ਇਹ ਨੁਸਖਾ ਦੱਸਿਆ ਵਾ, ਇਹ ਬਹੁਤ ਹੀ ਕਾਰਗਰ ਨੁਸਖਾ ਹੈਗਾ। ਇਹ ਮੈਂ ਇਸੇ ਨੂੰ ਅਜਮਾ ਕੇ ਆਪਣਾ ਦਿਮਾਗ ਅੱਜ ਤੱਕ ਸਭ ਯਾਦਾਂ ਮੇਰੀਆਂ ਖਤਮ ਹੋ ਚੁੱਕੀਆਂ। ਅਗਰ ਮੈਂ ਪਿਛਲੀਆਂ ਯਾਦਾਂ ਯਾਦ ਕਰਨ ਦੀ ਕੋਸ਼ਿਸ਼ ਕਰਦਾ ਤਾਂ ਨਹੀਂ ਆਉਂਦੀਆਂ।
ਔਰ ਅੰਮ੍ਰਿਤ ਵੇਲੇ ਜਦੋਂ ਉੱਠਦਾ ਮੈਂ, ਉਦੋਂ ਬਿਲਕੁਲ ਦਿਮਾਗ ਇਸ ਤਰ੍ਹਾਂ ਦਾ ਕੋਰੀ ਸਲੇਟ। ਅਗਰ ਮੈਂ ਕੋਈ ਸੋਚੂੰਗਾ ਤੇ ਬੇਸ਼ੱਕ ਉਹ ਪਰੇਸ਼ਾਨੀ ਆ ਜਾਏਗੀ, ਉਹ ਵੀ ਪੰਦਰਾਂ ਵੀਹ ਮਿੰਟ, ਅੱਧੇ ਘੰਟੇ ਬਾਅਦ ਉਹ ਵੀ ਸਾਫ਼ ਹੋ ਜਾਂਦੀ ਹੈ। ਮਗਰ ਮੈਂ ਉਹਨੂੰ ਕੰਟਰੋਲ ਕਰਕੇ ਰੱਖਦਾ ਕਿ ਅੰਮ੍ਰਿਤ ਵੇਲਾ ਪੂਰੇ ਦਾ ਪੂਰਾ ਇੱਕ ਮਨ ਇੱਕ ਚਿੱਤ ਹੋ ਕੇ ਹੀ ਪਾਠ ਕਰੀਏ, ਨਾਮ ਜਪੀਏ, ਸਿਮਰਨ ਕਰੀਏ, ਚਾਹੇ ਵਾਹਿਗੁਰੂ ਜਾਪ ਕਰੀਏ, ਚਾਹੇ ਮੂਲ ਮੰਤਰ ਤੇ ਚਾਹੇ ਗਾਇਤਰੀ ਮੰਤਰ। ਉਹਦੇ ਨਾਲ ਕੀ ਹੈ ਕਿ ਸਾਡੇ ਜਿਸਮ ਜੋ ਬਿਮਾਰੀਆਂ ਆਉਂਦੀਆਂ ਨਾ, ਉਹ ਵੀ ਨਹੀਂ ਆਉਂਦੀਆਂ। ਕਿਉਂ? ਕਿਉਂਕਿ ਸਾਰੀ ਬਿਮਾਰੀਆਂ ਦੀ ਜੜ੍ਹ ਦਿਮਾਗ ਹੈਗਾ। ਜਿਹੜੇ ਆਈਡੀਆ ਆਉਂਦੇ ਆ, ਫਿਰ ਉਹੀ ਸਾਨੂੰ ਬਿਮਾਰ ਕਰਦੇ ਆ। ਇਸ ਕਰਕੇ ਆਪਣਾ ਦਿਮਾਗ ਜਦ ਤੱਕ ਖਾਲੀ ਨਹੀਂ ਰੱਖੋਗੇ ਨਾ, ਤੇ ਸਵੇਰੇ ਜਲਦੀ ਉੱਠ ਸਕਦੇ ਹੋ, ਫਿਰ ਬਿਮਾਰੀਆਂ ਹੋ ਜਾਂਦੀਆਂ। ਹੁਣ ਕਈਆਂ ਨੂੰ ਮੈਂ ਦੇਖਿਆ ਸੋਚ ਸੋਚ ਕੇ ਕਿ ਸਾਨੂੰ ਗਠੀਆ ਹੋ ਗਿਆ, ਜਿਹਨੂੰ ਗੰਠੀਆ ਕਹਿੰਦੇ ਪੰਜਾਬੀ 'ਚ। ਔਰ ਕਈ ਤਾਂ ਇਹ ਕਹਿੰਦੇ ਆ ਕਿ ਅਸੀਂ ਡਿਪਰੈਸ਼ਨ 'ਚ ਚਲੇ ਗਏ ਹਾਂ। ਅਸੀਂ ਡਿਪਰੈਸ਼ਨ ਜਦ ਤੱਕ ਦੋ ਗੋਲੀਆਂ ਸਵੇਰੇ ਸ਼ਾਮ ਨਾ ਖਾਈਏ ਤਾਂ ਉੱਠ ਨਹੀਂ ਸਕਦੇ, ਤੁਰ ਨਹੀਂ ਸਕਦੇ। ਸਾਡੀ ਇਹ ਹਾਲਤ ਹੋ ਗਈ ਆ। ਹੋਈਆਂ ਕਾਹਦੇ ਵਾਸਤੇ? ਇਹ ਦਿਮਾਗ ਨੇ। ਕਿਉਂ? ਜਿਹੜਾ ਸਾਡਾ ਦਿਮਾਗ ਹੈ ਨਾ, ਕੌਨਸ਼ੀਅਸ ਮਾਈਂਡ ਔਰ ਅਨਕੌਂਸ਼ੀਅਸ ਮਾਈਂਡ, ਇਹ ਹਮੇਸ਼ਾ ਕੰਮ ਕਰਦੇ ਰਹਿੰਦੇ ਆ। ਹੁਣ ਤੁਸੀਂ ਗੱਡੀ ਚਲਾਉਂਦੇ ਹੋ ਤੇ ਤੁਸੀਂ ਜਦੋਂ ਨਵੀਂ ਨਵੀਂ ਗੱਡੀ ਚਲਾਉਂਦੇ ਹੋ ਤੇ ਹੱਥ ਇੱਦਾਂ ਕਰਦੇ ਰਹਿੰਦੇ ਹੋ। ਕਿਉਂ? ਜਿਹੜਾ ਸਾਡਾ ਕੌਨਸ਼ੀਅਸ ਮਾਈਂਡ ਹੈ, ਉਹ ਇਹਨੂੰ ਅਸੈਪਟ ਨਹੀਂ ਕਰ ਪਾਇਆ। ਤੁਸੀਂ ਗੱਡੀ 'ਤੇ ਚਲਾਉਣੀ ਚਲਾ ਲੈਂਦੇ ਹੋ, ਚੱਲ ਪੈਂਦੀ ਆ, ਤੇ ਫਿਰ ਕੌਨਸ਼ੀਅਸ ਦਿਮਾਗ ਜਿਹੜਾ ਫਿਰ ਉਹ ਐਕਟਿਵ ਹੋ ਜਾਂਦਾ ਕਿ ਜੋ ਤੁਸੀਂ ਦੇਖਿਆ ਦੁਖਿਆ ਗੇਅਰ ਵੇਅਰ, ਉਹ ਸਭ ਦੇ ਸਭ ਉਹ ਆਪਣੇ ਵਿੱਚ ਨੂੰ ਫਿਟ ਕਰ ਲੈਂਦਾ। ਹੁਣ ਤੁਸੀਂ ਦੇਖੋ ਨਾ, ਤੁਹਾਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਮੈਂ ਗੱਡੀ ਚਲਾ ਕੇ ਘਰ ਕਦੋਂ ਆ ਗਿਆ। ਤੁਹਾਨੂੰ ਪਤਾ ਨਹੀਂ ਲੱਗਦਾ ਗੱਡੀ ਕਿੱਦਾਂ ਚੱਲਦੀ ਪਈ ਆ, ਪਰ ਤੁਸੀਂ ਨਹੀਂ ਚਲਾਉਂਦੇ ਉਦੋਂ। ਕਿਉਂ? ਕਿਉਂਕਿ ਉਹ ਜਿਹੜਾ ਕੌਨਸ਼ੀਅਸ ਮਾਈਂਡ ਹੈਗਾ ਨਾ, ਉਹ ਫਿਰ ਗੱਡੀ ਚਲਾ ਰਿਹਾ, ਤੁਸੀਂ ਗੱਡੀ ਨਹੀਂ ਚਲਾ ਰਹੇ। ਫਿਰ ਕੌਨਸ਼ੀਅਸ ਮਾਈਂਡ ਦੇ ਵਿੱਚ ਸਾਰੀ ਸੈਟਿੰਗ ਪਹੁੰਚ ਗਈ ਹੈ, ਉਹ ਫਿਰ ਆਪਣੇ ਆਪ ਕੰਟਰੋਲ ਕਰਕੇ ਤੁਹਾਡੀ ਗੱਡੀ ਚੱਲ ਰਹੀ ਹੈ। ਹੁਣ ਤੁਹਾਨੂੰ ਇਹ ਪਤਾ ਹੈ ਇੱਧਰ ਮੋੜਨੀ, ਇੱਧਰ ਮੋੜਨੀ, ਅੱਖਾਂ ਬੰਦ ਕਰੋਗੇ ਤਾਂ ਵੀ ਮੋੜ ਲਓਗੇ। ਕਿਉਂ? ਕਿਉਂਕਿ ਤੁਹਾਡਾ ਹੱਥ ਬੈਠ ਗਿਆ। ਕਈ ਵਾਰੀ ਤੁਹਾਡੇ ਨਾਲ ਇਸ ਤਰ੍ਹਾਂ ਹੁੰਦਾ ਹੋਏਗਾ, ਜਾਣਾ ਕਿਧਰੇ ਤੇ ਪਹੁੰਚ ਜਾਂਦੇ ਕਿਧਰੇ। ਕਿਉਂ? ਕਿਉਂਕਿ ਜਿੱਥੇ ਤੁਸੀਂ ਰੋਜ਼ ਜਾਂਦੇ ਹੋ ਨਾ, ਗੱਡੀ ਆਪਣੇ ਆਪ ਹੀ ਉੱਧਰ ਮੁੜ ਜਾਂਦੀ ਆ। ਇਸ ਕਰਕੇ ਤੁਹਾਡੇ ਦਿਮਾਗ ਦੇ ਵਿੱਚ ਜਿਹੜਾ ਕੌਨਸ਼ੀਅਸ ਮਾਈਂਡ ਦੇ ਵਿੱਚ ਜੋ ਕੁਝ ਵੜਿਆ ਹੋਇਆ, ਉਹ ਤੁਹਾਡਾ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਵੀ ਜਾ ਕੇ ਫਿੱਟ ਹੋ ਜਾਏਗਾ। ਤੇ ਫਿਰ ਕੀ ਕਰੋਗੇ? ਉੱਥੇ ਜਾ ਕੇ ਜੋ ਫਿੱਟ ਹੋ ਗਿਆ, ਲੋਕਾਂ ਦਾ ਹੋ ਗਿਆ, ਜਿਹਨੂੰ ਸਿਮਰ ਸਿਮਰ ਕੇ ਸਿਮਰ ਸਿਮਰ ਕੇ ਸਿੱਧ ਕਰਦੇ ਆ ਨਾ, ਤੁਸੀਂ ਆਪਣਾ ਇਹ ਗਲਤ ਚੀਜ਼ਾਂ ਸੋਚ ਸੋਚ ਕੇ ਆਪਣਾ ਉਹਨੂੰ ਸਿੱਧ ਕਰ ਲਿਆ ਵਾ, ਉਹ ਫਿਰ ਉੱਥੋਂ ਨਿਕਲਣਾ ਬਹੁਤ ਮੁਸ਼ਕਿਲ ਹੈ। ਇਸ ਫਾਰਮੂਲੇ ਦਾ ਇਸਤੇਮਾਲ ਕਰੋ, ਇੱਕ ਵਾਰੀ ਕਰੋ, ਹਫਤੇ 'ਚ ਦੋ ਵਾਰੀ ਕਰ ਲਓ, ਜਿੰਨਾ ਕਰ ਸਕਦੇ ਕਰੋਗੇ, ਤੁਹਾਡਾ ਲੱਗਣਾ ਕੁਛ ਵੀ ਨਹੀਂ ਹੈਗਾ। ਆਹੀ ਮੋਮਬੱਤੀ ਤੁਹਾਡੀ ਮੈਂ ਕਿਹਾ ਚਾਹੇ ਦਸ ਵਾਰੀ ਚੱਲ ਜਾਏਗੀ, ਇੱਕ ਮਾਚਿਸ ਲੱਗੇਗੀ ਆ, ਬਾਕੀ ਇੱਕ ਇੱਕ ਬੋਤਲ ਪਾਣੀ ਦੀ, ਬਸ ਹੋਰ ਕੁਛ ਨਹੀਂ ਚਾਹੀਦਾ। ਇੱਕ ਕਾਗਜ਼ ਕਰਕੇ ਦੇਖੋ, ਪਰੇਸ਼ਾਨੀਆਂ ਤੋਂ ਹੌਲੀ ਹੌਲੀ ਸਾਰੇ ਛੁਟਕਾਰਾ ਮਿਲ ਜਾਏਗਾ। ਜਦ ਤੱਕ ਇਹ ਦਿਮਾਗ ਦੇ ਵਿੱਚ ਪਰੇਸ਼ਾਨੀਆਂ ਰਹਿਣਗੀਆਂ, ਤੁਸੀਂ ਬਿਮਾਰ ਰਹੋਗੇ, ਅੰਮ੍ਰਿਤ ਵੇਲਾ ਨਹੀਂ ਸੰਭਾਲ ਪਾਓਗੇ। ਮੇਰਾ ਮੰਨਣਾ ਇਹ ਆ ਕਿ ਸਾਨੂੰ ਅੰਮ੍ਰਿਤ ਵੇਲਾ ਕਦੀ ਵੀ ਨਹੀਂ ਖੁੰਝਾਉਣਾ ਚਾਹੀਦਾ। ਅੰਮ੍ਰਿਤ ਵੇਲਾ ਸਾਨੂੰ ਉਹ ਟਾਈਮ ਮਿਲਿਆ ਜਦ ਇੰਨੇ ਸਾਰੇ ਮਹੂਰਤ ਹੈਗੇ ਆ। ਆਉਣ ਵਾਲੀ ਵੀਡੀਓ ਦੱਸਾਂਗਾ ਕਿ ਉਹਨਾਂ ਮਹੂਰਤਾਂ ਕਰਕੇ ਹੀ ਅੰਮ੍ਰਿਤ ਵੇਲਾ ਸਭ ਤੋਂ ਮਹਾਨ ਹੈਗਾ। ਔਰ ਇੱਕ ਗੱਲ ਦੱਸਾਂ ਤੁਹਾਨੂੰ, ਕਿਸੇ ਦੱਸਣੀ ਨਹੀਂ ਕਿਸੇ ਨੇ, ਅੱਜ ਮੈਂ ਦੱਸ ਰਿਹਾ, ਸੱਚਖੰਡ ਦਾ ਰਸਤਾ ਅੰਮ੍ਰਿਤ ਵੇਲੇ ਦੇ ਵਿੱਚੋਂ ਹੋ ਕੇ ਜਾਂਦਾ ਹੈ। ਯਾਦ ਰੱਖਣਾ, ਪਹਿਲਾਂ ਤੁਸੀਂ ਅੰਮ੍ਰਿਤ ਵੇਲੇ 'ਚ ਪਹੁੰਚੋਗੇ, ਉਸ ਤੋਂ ਬਾਅਦ ਸੱਚਖੰਡ ਪਹੁੰਚੋਗੇ। ਇਹ ਨਹੀਂ ਹੈ ਕੋਈ ਸਿੱਧਾ ਕੋਈ ਸ਼ਾਰਟਕਟ ਹੈਗਾ, ਕੋਈ ਐਸਾ ਰਸਤਾ ਨਹੀਂ। ਜਦ ਤੱਕ ਤੁਸੀਂ ਅੰਮ੍ਰਿਤ ਵੇਲਾ ਨਹੀਂ ਸੰਭਾਲਦੇ, ਤੁਸੀਂ ਸੱਚਖੰਡ ਨਹੀਂ ਜਾ ਸਕਦੇ। ਇਹ ਮੈਂ ਗਰੰਟੀ ਨਾਲ, ਤੁਸੀਂ ਹਜ਼ਾਰ ਰੁਪਏ ਦੇ ਕਾਗਜ਼ ਤੇ ਮੈਥੋਂ ਲਿਖਵਾ ਲਓ। ਇਸ ਕਰਕੇ ਆਪਣੇ ਆਪ ਨੂੰ ਅੰਮ੍ਰਿਤ ਵੇਲੇ ਵਾਸਤੇ ਹਮੇਸ਼ਾ ਫਿਟ ਰੱਖਣਾ ਹੈ। ਦਿਮਾਗ ਦੀਆਂ ਜਿੰਨੀਆਂ ਪਰੇਸ਼ਾਨੀਆਂ ਹੈਗੀਆਂ ਨੂੰ ਖਤਮ ਕਰਨਾ ਹੈ। ਹੌਲੀ ਹੌਲੀ ਜਿਹੜੇ ਸਾਡੇ ਦਿਮਾਗ ਦੀ ਸੋਚ ਸੀਗੀ, ਉਹਦੀ ਬਿਮਾਰੀਆਂ ਬਣ ਕੇ ਸਾਡੇ ਜਿਸਮ 'ਚ ਆ ਗਈਆਂ, ਇਹ ਵੀ ਹੌਲੀ ਹੌਲੀ ਆਪਣੇ ਆਪ ਹੀ ਬਾਹਰ ਨਿਕਲ ਜਾਣਗੀਆਂ। ਤੁਹਾਡੀ ਡਾਕਟਰ ਕੋਲੋਂ ਇੱਕ ਪੈਸੇ ਦੀ ਤੁਹਾਡੀ ਦਵਾਈ ਨਹੀਂ ਲਿਆਉਣੀ ਪਏਗੀ। ਬਸ ਇੱਕ ਕੰਮ ਕਰ ਲਓ। ਔਰ ਦੂਜਾ ਫਿਰ ਹੱਥ ਜੋੜ ਕੇ ਬੇਨਤੀ ਆ, ਦੇਖੋ ਜੀ, ਤੁਸੀਂ ਬੜੀਆਂ ਭਵਿੱਖਬਾਣੀ ਪੜ੍ਹੀਆਂ ਅੱਜ ਤੱਕ ਤੇ ਲੋਕ ਅੱਜ ਕੱਲ੍ਹ ਤੇ ਦਸਵੀਂ ਪਾਤਸ਼ਾਹੀ ਦੇ ਉੱਤੇ ਇੱਕ ਥੋਪੀ ਜਾ ਰਹੇ ਆ, ਇਹ ਸੌ ਸਾਖੀ, ਸੌ ਸਾਖੀ ਆ। ਇੱਕ ਮੈਂ YouTube ਤੇ ਵੀਡੀਓ ਦੇਖਿਆ ਸੀ, ਥੋੜ੍ਹਾ ਜਿਹਾ ਦੇਖਿਆ, ਉਹਦਾ ਕੈਪਸ਼ਨ ਮੈਂ ਸਟੋਰ ਕਰ ਲਿਆ ਸੀ। ਉਹ ਕਹਿੰਦਾ ਜੀ ਅਸਲੀ ਸੌ ਸਾਖੀ ਸਾਨੂੰ ਮਿਲ ਗਈ ਤੇ ਇਹਦਾ ਮੈਂ ਬਾਕੀ ਨਕਲੀ ਹੈਗੀ ਆ। ਖੁਦ ਸੋਚੋ ਕਿ ਸਾਰੇ ਲੋਕ ਮਿਲ ਕੇ ਪੁੱਠੀਆਂ ਸਿੱਧੀਆਂ ਕਿਤਾਬਾਂ ਭਵਿੱਖਬਾਣੀ ਕਿੱਥੋਂ ਲਈ ਆ? ਔਰ ਇਹ ਜਿਹੜੀ ਸੌ ਸਾਖੀ ਦੇ ਜਿਹੜੀ ਕਾਫੀ ਭਵਿੱਖਬਾਣੀ ਮਿਲਦੀ ਹੈ, ਉਹ ਜਿਹੜੀ ਹੈ ਨਾ ਬਾਬਾ ਵੇਂਗਾ, ਉਹਦੀ ਭਵਿੱਖਬਾਣੀ ਹੈ ਨਾ, ਉਹਦੀ ਲਿਖੀਆਂ ਹੋਈਆਂ। ਵੀਡੀਓ ਬਣਾ ਕੇ ਸਬਸਕ੍ਰਾਈਬਰ ਔਰ ਲਾਈਕਸ ਕਰਕੇ ਆਪਣੇ ਨੋਟ ਕਮਾਉਂਦੇ ਲੱਗੇ ਆ, ਹੋਰ ਕੁਛ ਨਹੀਂ ਹੈਗਾ। ਪਰ ਤੁਸੀਂ ਗੁੰਮਰਾਹ ਨਹੀਂ ਹੋਣਾ। ਤੁਹਾਡਾ ਗੁਰੂ ਸਿਰਫ ਗੁਰੂ ਗ੍ਰੰਥ ਸਾਹਿਬ ਹੈ, ਨਾ ਕਿ ਸੂਰਜ ਪ੍ਰਕਾਸ਼ ਔਰ ਦਸਮ ਗ੍ਰੰਥ। ਠੀਕ ਹੈ, ਦਸਮ ਗ੍ਰੰਥ ਮੱਥਾ ਟੇਕਾਂਗੇ, ਬੇਅਦਬੀ ਨਹੀਂ ਕਰਾਂਗੇ। ਚਾਹੇ ਗੁਰੂ ਸਾਹਿਬ ਨੇ ਲਿਖਿਆ ਨਹੀਂ ਲਿਖਿਆ, ਬਾਣੀ ਗੁਰੂ ਦੀ ਹੈ ਨਹੀਂ ਹੈ, ਪਰ ਇੱਕ ਵਾਰੀ ਮੱਥਾ ਜ਼ਰੂਰ ਝੁਕਾ ਦਾਂਗੇ, ਬਸ ਇਸ ਤੋਂ ਅੱਗੇ ਕੁਛ ਨਹੀਂ।
ਇਸ ਕਰਕੇ ਅਗਰ ਮੈਂ ਤੁਹਾਨੂੰ ਦੱਸਾਂ ਭਵਿੱਖ ਤਾਂ ਤੁਸੀਂ ਸਭ ਡਰ ਜਾਓਗੇ। ਉੱਥੇ ਭਰਤੀ ਵੀ ਸ਼ੁਰੂ ਹੋਈ ਹੋਈ ਆ। ਜਿੱਦਾਂ ਕਰੋਨਾ ਦੇ ਟਾਈਮ ਭਰਤੀ ਹੋਈ ਸੀ ਨਾ, ਉਹ ਫੇਰ ਭਰਤੀ ਸ਼ੁਰੂ ਹੋਈ ਹੋਈ ਆ। ਇਹਦਾ ਮਤਲਬ ਕਿ ਪਤਾ ਨਹੀਂ ਕਿੰਨੀਆਂ ਹੁਣ ਪਰਲੇ ਹੋਣ ਵਾਲੀ ਹੈਗੀ ਆ, ਸੁਨਾਮੀ ਆਏਗੀ, ਭੁਚਾਲ ਹੋਣਗੇ, ਪਤਾ ਨਹੀਂ ਕੀ ਕੀ ਹੋਣਾ ਅਜੇ। ਜਿਹੜੀ ਲੜਾਈ ਦਾ ਜਿਹੜਾ ਖਤਰਾ ਹੈਗਾ, ਅਸੀਂ ਬਰੂਦ ਤੇ ਬੈਠੇ, ਕਦੇ ਵੀ ਕੋਈ ਚਿੰਗਾਰੀ ਲੱਗ ਗਈ, ਬੁਮ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਸ ਲੋਕਾਂ ਨੂੰ ਤੇ ਸ਼ਮਸ਼ਾਨ ਦੀ ਲੱਕੜਾਂ ਵੀ ਨਹੀਂ ਮਿਲਣੀਆਂ, ਔਰ ਨਾ ਹੀ ਉੱਥੇ ਗੈਸ ਤੇ ਨਾ ਹੀ ਉਹ ਜਿਹੜਾ ਬਿਜਲੀ ਵਾਲਾ ਮਿਲਣਾ ਹੈ, ਜਾਂ ਕੋਈ ਹੋਏਗਾ ਨਹੀਂ ਚੁੱਕਣ ਵਾਲਾ। ਤੇ ਮੈਂ ਨਹੀਂ ਦੱਸਣਾ ਚਾਹੁੰਦਾ ਸੀ, ਇਹ ਹਿੰਟ ਦੇਣਾ। ਇਸ ਕਰਕੇ ਅੰਮ੍ਰਿਤ ਛਕ ਲਓ, ਤੁਹਾਡੇ ਪਿਛਲੇ ਪਾਪ ਖਤਮ ਹੋ ਜਾਣਗੇ, ਅਗਲੇ ਤੁਹਾਨੂੰ ਜਿਹੜਾ ਜਨਮ ਹੈਗਾ ਉਹ ਕੋਈ ਚੰਗਾ ਮਿਲ ਜਾਏਗਾ। ਔਰ ਇੱਕ ਗੱਲ ਮੈਂ ਹੋਰ ਕਹਿ ਦੇਣਾ ਅੱਜ ਕਿ ਜਿਨ੍ਹਾਂ ਦੇ ਘਰ 'ਚ ਕਲੇਸ਼ ਹੈਗਾ ਨਾ, ਉਹ ਕਲੇਸ਼ ਖਤਮ ਕਰੋ। ਹੁਣ ਕਲੇਸ਼ ਜੋ ਲੇਡੀਜ਼ ਦੇ ਵਿੱਚ ਹੁੰਦਾ ਆ ਜਾਂ ਜੋ ਜੈਂਟਸ ਕਰਦੇ ਆ, ਉਹਦੇ ਬਾਰੇ ਮੈਂ ਅਗਲੇ ਵੀਡੀਓ ਦੱਸਾਂਗਾ ਕਿ ਹਕੀਕਤ ਕੀ ਹੈਗੀ ਆ। ਇਹ ਮੈਨੂੰ ਵੀ ਦੱਸਿਆ ਗਿਆ ਵਾ, ਉਹ ਮੈਂ ਤੁਹਾਡੇ ਤੋਂ ਪਹੁੰਚਾ ਦਾਂਗਾ। ਅੰਮ੍ਰਿਤ ਛਕੋ, ਸਿੰਘ ਸਜੋ, ਪਿਛਲੇ ਪਾਪ ਖਤਮ ਕਰੋ, ਅੱਗੇ ਅੰਮ੍ਰਿਤ ਵੇਲਾ ਸੰਭਾਲੋ, ਬਾਣੀ ਪੜ੍ਹੋ, ਰਹਿਤਾਂ ਔਰ ਕੁਰਹਿਤਾਂ ਤੇ ਪੂਰਾ ਪੂਰਾ ਜ਼ਿੰਮੇਵਾਰੀ ਨਾਲ ਧਿਆਨ ਦਿਓ ਤੇ ਸੱਚਖੰਡ ਜਾਣ ਵਾਸਤੇ ਕੋਈ ਕੋਈ ਨਹੀਂ ਰੋਕ ਸਕਦਾ। ਫਿਰ ਨਾ ਤੇ ਯਮਰਾਜ ਆਏਗਾ, ਨਾ ਧਰਮਰਾਜ ਤੇ ਨਾ ਕੋਈ ਯਮਦੂਤ। ਭਗਵਾਨ ਆਏਗਾ, ਬੈਠੋਗੇ, ਜਾਓਗੇ। ਅਨਹਦ ਚੱਲਦੇ ਪਏ ਆ, ਅਨਹਦ ਵੱਜਦੇ ਪਏ ਹੈਗੇ ਆ, ਬਸ ਮਸਤੀ ਨਾਲ ਉੱਥੇ ਬੈਠੋ। ਨਾ ਜੀਣਾ, ਨਾ ਮਰਨਾ, ਨਾ ਪੈਦਾ ਹੋਣਾ, ਨਾ ਪਾਪ ਕਰਨਾ, ਸਭ ਕੁਝ ਖਤਮ। ਇਹਦੇ ਵਾਸਤੇ ਦਿਮਾਗ ਖਾਲੀ, ਜਿਸਮ ਦੀ ਬਿਮਾਰੀਆਂ ਦੂਰ, ਫਿਰ ਵਾਹਿਗੁਰੂ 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 ਹੀ ਚਾਰੋਂ ਤਰਫ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।